ਸਫੈਦਾ ਸਫੈਦਾ ਹੋਇਆ ਪਿਆ ਪੰਜਾਬ ਦੇ ਵਿੱਚ, ਪਰ ਘਪਲੇ ਬਹੁਤ ਹੋ ਰਹੇ ਆ। ਦੋ ਤਿੰਨ ਰੁਪਏ ਦਾ ਬੂਟਾ ਲੈ ਕੇ ਬਾਈ ਤੁਹਾਨੂੰ ਵੀਹ, ਇੱਕੀ, ਅਠਾਈ, ਉਨੱਤੀ, ਤੀਹ ਰੁਪਏ ਤਾਈਂ ਬੂਟਾ ਦਿੱਤਾ ਜਾ ਰਿਹਾ ਹੈਗਾ, ਪਰ ਕੁਆਲਿਟੀ ਨਹੀਂ ਦਿੱਤੀ ਜਾ ਰਹੀ। ਰੀਨਲ ਪੀ ਤੇ ਹੀ ਆਹ ਬਾਈ ਪੂਰਾ ਨਹੀਂ ਆ ਰਿਹਾ। ਤੁਸੀਂ ਹੁਣ ਕਹੋਗੇ ਬਾਈ ਛੋਟਾ ਬੂਟਾ, ਬਾਈ ਜੀ ਪੂਰਾ ਨਹੀਂ ਆ ਰਿਹਾ ਹਨਾ ਬਾਈ, ਪੂਰਾ ਨਹੀਂ ਆ ਰਿਹਾ।
ਇਹ ਨਹੀਂ ਆ ਰਿਹਾ, ਇਹ ਤਾਂ ਪੀ ਤੇਈ ਹੈ ਜੀ। ਆਹ ਹੈਗਾ ਇੱਕੀ ਉਣੱਤਰ।
ਇਹ ਇੱਕੀ ਉਣੱਤਰ ਆ।
ਆਹ ਲੈ ਲਓ ਵੱਡਾ ਲੈਣਾ ਤਾਂ।
ਠੀਕ ਆ, ਜੇ ਵੱਡਾ ਸਾਈਜ਼ ਲੈਣਾ ਤੁਸੀਂ, ਇਹ ਵੀ ਕਲੋਨ ਆ।
ਹੈ ਇਹ ਵੀ ਕਲੋਨ। ਹੂੰ ਹੂੰ ਹੂੰ
ਤੇ ਆ ਬਾਈ ਹੈਗਾ ਪੀ ਤੇ ਪਿਓਰ ਬਾਈ, ਗਾਰੰਟੀ ਆ ਨਾ ਇਹਦੀ?
ਪੂਰੀ ਗਰੰਟੀ, ਬਿੱਲ ਦੇਵਾਂਗੇ ਨਾਲ ਜੀ ਤੁਹਾਨੂੰ।
ਬਿੱਲ ਮਿਲੂਗਾ, ਕਲੋਨ ਦੀ ਗਾਰੰਟੀ ਹੋਊਗੀ। ਤੇ ਬਾਈ ਐਡਰੈਸ ਦੱਸ ਦਿਓ ਡੱਬਵਾਲੀ ਕਿੱਥੇ ਆਪਣਾ।
ਐਡਰੈਸ ਡੱਬਵਾਲੀ ਜੀਐਨ ਕਾਲਜ ਦੇ ਪਿੱਛੇ, ਕਿੱਲੇ ਵਾਲੀ ਪਸ਼ੂ ਮੰਡੀ ਦੇ ਕੋਲ, ਵਾਟਰ ਵਰਕਸ ਦੀ ਟੈਂਕੀ ਦੇ ਸਾਹਮਣੇ।
ਠੀਕ ਆ, ਵਾਟਰ ਵਰਕਸ ਦੀ ਟੈਂਕੀ ਦੇ ਸਾਹਮਣੇ ਆ ਤੇ ਨੰਬਰ ਥੱਲੇ ਚੱਲੀ ਜਾਂਦਾ, ਤੁਸੀਂ ਆਰਡਰ ਕਰ ਸਕਦੇ ਆ। ਕਿੱਲੇ ਲਾਉਣੇ ਆ, ਘੇਰਾ ਲਾਉਣਾ, ਬਾਈ ਉੱਥੇ ਪਹੁੰਚਾ ਵੀ ਦੇਣਗੇ ਤੇ ਬਾਈਆਂ ਨਾਲ ਕਰ ਲਿਓ ਕੰਟੈਕਟ।
ਜਾਂ ਕੋਲ ਖੜ ਕੇ ਲਵਾਓ, ਆ ਜਿੱਥੋਂ ਤੱਕ ਹੈਗੇ ਇੱਥੋਂ ਤੱਕ ਲਾਓ, ਅਗਾ ਉੱਥੋਂ ਤੱਕ, ਤਾਂ ਕਿ ਉੱਪਰ ਪੂਰਾ ਰਵੇ।
ਹੂੰ
ਆ ਗਿਰੀ ਤੱਕ ਰੱਖੋ, ਮਿੱਟੀ ਦੱਬੋ ਇਹਨੂੰ।
ਪੂਰਾ ਰਵੇ। ਠੀਕ ਆ।
ਦੋ ਤਿੰਨ ਪਾਣੀ ਹੋ ਸਕੇ ਤਾਂ ਪਹਿਲਾਂ ਕੋਈ ਨਹਿਰ ਵਾਲੇ ਲਾ- ਲ- ਮਿਲਦਾ ਤਾਂ ਉਹ ਲਾ ਦਿਓ, ਨਹੀਂ ਤਾਂ ਚੱਲ ਖਾਰੇ ਪਾਣੀ 'ਚ ਵੀ ਜਾਣਾ ਇਹ।
ਤੇ ਅੱਜ ਅੱਜ ਬਾਈ ਆਏ ਸੀ ਮਲੋਟ ਲਾਉਣ ਬੂਟੇ, ਇੰਨੇ ਕੁ ਵੱਧ ਗਏ ਸੀ, ਮੈਂ ਕਿਹਾ ਚੱਲ ਤੁਹਾਨੂੰ ਵੀ ਦੱਸਦਾ। ਤੇ ਮਲੋਟ ਲਾ ਕੇ ਗਏ ਬਈ ਤਿੰਨ ਕਿੱਲੇ।
ਤਿੰਨ ਕਿੱਲੇ ਲਾਤੇ ਜੀ।
ਲੈ ਵੀ ਮਲੋਟ ਤਿੰਨ ਕਿੱਲੇ ਲਾ ਤੇ ਕਰ ਲਿਓ ਆਰਡਰ।